ਦੋਸਤੋ, ਇੱਕ ਨੌਜਵਾਨ ਲੜਕੇ ਦਾ ਮਨ ਬੜਾ ਹੀ ਭਟਕਦਾ ਸੀ। ਉਹਦਾ ਮਨ ਇੰਨਾ ਅਸ਼ਾਂਤ ਤੇ ਬੇਚੈਨ ਸੀ ਨਾ ਕਿ ਉਹ ਕੁਝ ਪਲਾਂ ਲਈ ਵੀ ਕਿਸੇ ਕੰਮ ਵਿੱਚ ਆਪਣਾ ਪੂਰਾ ਧਿਆਨ ਨਹੀਂ ਸੀ ਲਾ ਸਕਦਾ। ਉਸ ਦਾ ਮਨ ਹਰ ਵੇਲੇ ਭਟਕਦਾ ਰਹਿੰਦਾ। ਜਦੋਂ ਉਹ ਇੱਕ ਕੰਮ ਕਰਦਾ ਤਾਂ ਦੂਜੇ ਬਾਰੇ ਸੋਚਦਾ, ਜਦੋਂ ਦੂਜਾ ਕੰਮ ਕਰਦਾ ਤਾਂ ਤੀਜੇ ਕੰਮ ਬਾਰੇ ਸੋਚਦਾ। ਇਸ ਤਰ੍ਹਾਂ ਉਹ ਕਿਸੇ ਵੀ ਕੰਮ ਨੂੰ ਢੰਗ ਨਾਲ ਨਹੀਂ ਸੀ ਕਰ ਸਕਦਾ। ਜੇਕਰ ਕੋਈ ਉਸ ਨੂੰ ਕੁਝ ਕਹਿ ਦਿੰਦਾ ਜਾਂ ਉਸ ਦੇ ਨਾਲ ਕੁਝ ਮਾੜਾ ਚੰਗਾ ਹੋ ਜਾਂਦਾ, ਉਹ ਸਾਰਾ ਦਿਨ ਉਸੇ ਬਾਰੇ ਹੀ ਸੋਚਦਾ ਰਹਿੰਦਾ। ਫਿਰ ਕਿਸੇ ਵੀ ਕੰਮ ਵਿੱਚ ਉਹਦਾ ਮਨ ਨਾ ਲੱਗਦਾ। ਉਹ ਅਕਸਰ ਹੀ ਬੀਤੀਆਂ ਗੱਲਾਂ ਬਾਰੇ ਸੋਚਦਾ, ਕਦੇ ਖੁਸ਼ ਹੁੰਦਾ, ਕਦੇ ਉਦਾਸ ਤੇ ਕਦੇ ਆਪਣੇ ਆਪ ਦੇ ਨਾਲ ਗੱਲਾਂ ਕਰਕੇ ਮਨ ਹੀ ਮਨ ਮੁਸਕਰਾਉਂਦਾ। ਉਹ ਅਕਸਰ ਆਪਣੇ ਭਵਿੱਖ ਨੂੰ ਲੈ ਕੇ ਮਨ ਘੜਤ ਕਲਪਨਾਵਾਂ ਕਰਦਾ। ਜਦੋਂ ਕੋਈ ਉਹਦੇ ਨਾਲ ਗੱਲ ਕਰਦਾ ਤਾਂ ਉਹਦਾ ਧਿਆਨ ਕਿਤੇ ਹੋਰ ਹੀ ਹੋ ਜਾਂਦਾ। ਉਹ ਨਾ ਤਾਂ ਕਿਸੇ ਦੀ ਗੱਲ ਧਿਆਨ ਨਾਲ ਸੁਣਦਾ, ਨਾ ਕਿਸੇ ਨਾਲ ਧਿਆਨਪੂਰਵਕ ਗੱਲ ਕਰਦਾ ਤੇ ਨਾ ਹੀ ਕਿਸੇ ਕੰਮ ਉੱਤੇ ਧਿਆਨ ਕੇਂਦਰਿਤ ਕਰ ਪਾਉਂਦਾ। ਉਸ ਦਾ ਮਨ ਜਿਵੇਂ ਉਸ ਨੂੰ ਤੜਫਾਉਂਦਾ, ਉਹ ਉਸੇ ਤਰ੍ਹਾਂ ਭਟਕਦਾ ਰਹਿੰਦਾ। ਉਹ ਲੜਕਾ ਜਿਹੜੇ ਥਾਂ ਰਹਿੰਦਾ ਸੀ ਨਾ, ਉਸ ਦੇ ਇੱਕ ਪਾਸੇ ਦਰਿਆ ਤੇ ਦੂਜੇ ਪਾਸੇ ਇੱਕ ਬੁੱਧ ਮੱਠ ਸੀ, ਜਿੱਥੇ ਇੱਕ ਬੁੱਧ ਭਿਕਸ਼ੂ ਤੇ ਉਹਨਾਂ ਦੇ ਕੁਝ ਚੇਲੇ ਰਹਿੰਦੇ ਸੀ। ਹਰ ਸਵੇਰ ਉਹ ਬੁੱਧ ਭਿਕਸ਼ੂ ਆਪਣੇ ਚੇਲਿਆਂ ਨਾਲ ਦਰਿਆ ਉੱਤੇ ਇਸ਼ਨਾਨ ਕਰਨ ਜਾਂਦੇ ਤੇ ਜਦੋਂ ਵੀ ਉਹ ਲੜਕਾ ਬੁੱਧ ਭਿਕਸ਼ੂ ਤੇ ਉਹਨਾਂ ਦੇ ਚੇਲਿਆਂ ਨੂੰ ਆਪਣੇ ਘਰ ਦੇ ਸਾਹਮਣੇ ਤੋਂ ਲੰਘਦੇ ਵੇਖਦਾ ਤਾਂ ਉਹਨਾਂ ਤੋਂ ਬਹੁਤ ਪ੍ਰਭਾਵਿਤ ਹੋਏ ਬਿਨਾਂ ਰਹਿ ਨਾ ਪਾਉਂਦਾ। ਉਹਨਾਂ ਦੇ ਚਿਹਰਿਆਂ ਦਾ ਤੇਜ, ਸ਼ਾਂਤੀ ਤੇ ਪ੍ਰਸੰਨਤਾ ਨੂੰ ਵੇਖ ਕੇ ਮੋਹਿਤ ਹੋ ਜਾਂਦਾ। ਐਵੇਂ ਲੱਗਦਾ ਕਿ ਜਿਵੇਂ ਬੁੱਧ ਭਿਕਸ਼ੂ ਤੇ ਉਹਨਾਂ ਦੇ ਚੇਲੇ ਵਰਤਮਾਨ ਦੇ ਹਰ ਪਲ ਨਾਲ ਇੱਕ ਹੋ ਚੁੱਕੇ ਨੇ। ਉਹ ਆਪਣੇ ਜੀਵਨ ਦੇ ਹਰ ਪਲ ਨੂੰ ਪੂਰੀ ਜਾਗਰੂਕਤਾ ਤੇ ਪ੍ਰਸੰਨਤਾ ਨਾਲ, ਖੁਸ਼ੀ ਨਾਲ ਜੀ ਰਹੇ ਨੇ। ਉਹਨਾਂ ਦੇ ਤੁਰਨ, ਬੈਠਣ, ਬੋਲਣ ਤੇ ਮੁਸਕਰਾਉਣ, ਹਰ ਗੱਲ ਵਿੱਚ ਇੱਕ ਸਥਿਰਤਾ ਤੇ ਸਮਾਨਤਾ ਸੀ। ਇੱਕ ਦਿਨ ਜਦੋਂ ਉਹ ਆਪਣੇ ਘਰ ਦੇ ਬਾਹਰ ਖੜਾ ਹੋ ਕੇ ਬੁੱਧ ਭਿਕਸ਼ੂਆਂ ਤੇ ਉਹਨਾਂ ਦੇ ਚੇਲਿਆਂ ਨੂੰ ਜਾਂਦੇ ਹੋਏ ਵੇਖ ਰਿਹਾ ਸੀ ਤਾਂ ਅਚਾਨਕ ਉਹਦੇ ਅੰਦਰ ਕੁਝ ਹਲਚਲ ਹੋਈ। ਉਹਦੇ ਮਨ ਵਿੱਚ ਇੱਕ ਸਵਾਲ ਉੱਠਿਆ ਤੇ ਉਹ ਬਿਨਾਂ ਕੁਝ ਸੋਚੇ ਉਹਨਾਂ ਦੇ ਪਿੱਛੇ-ਪਿੱਛੇ ਚੱਲ ਪਿਆ। ਮੱਠ ਵਿੱਚ ਪਹੁੰਚ ਕੇ ਉਸਨੇ ਵੇਖਿਆ ਕਿ ਸਾਰੇ ਚੇਲੇ ਜਾਣ ਸਾਰ ਆਪਣੇ ਆਪਣੇ ਕੰਮਾਂ ਵਿੱਚ ਲੱਗ ਗਏ ਨੇ ਤੇ ਬੁੱਧ ਭਿਕਸ਼ੂ ਇੱਕ ਦਰਖਤ ਹੇਠਾਂ ਅੱਖਾਂ ਬੰਦ ਕਰਕੇ ਬੈਠ ਗਏ ਨੇ। ਉਹ ਸਿੱਧਾ ਬੁੱਧ ਭਿਕਸ਼ੂ ਕੋਲ ਗਿਆ ਤੇ ਨਮਸਕਾਰ ਕਰਕੇ ਉਹਨਾਂ ਦੇ ਸਾਹਮਣੇ ਬੈਠ ਗਿਆ। ਬੁੱਧ ਭਿਕਸ਼ੂ ਨੇ ਅੱਖਾਂ ਖੋਲ੍ਹੀਆਂ ਤੇ ਉਹਦੇ ਚਿਹਰੇ ਵੱਲ ਧਿਆਨ ਨਾਲ ਵੇਖਿਆ ਤੇ ਬਿਲਕੁਲ ਸ਼ਾਂਤ ਸਵਰ ਵਿੱਚ ਉਹਨੂੰ ਕਿਹਾ ਕਿ ਬਹੁਤ ਪਰੇਸ਼ਾਨ ਲੱਗ ਰਹੇ ਹੋ, ਦੱਸੋ ਕੀ ਪਰੇਸ਼ਾਨੀ ਆ? ਲੜਕੇ ਨੇ ਹੌਲੀ ਤੇ ਦੁੱਖ ਭਰੀ ਆਵਾਜ਼ ਵਿੱਚ ਕਿਹਾ, ਮਹਾਤਮਾ ਜੀ, ਮੇਰਾ ਮਨ ਬਹੁਤ ਹੀ ਬੇਚੈਨ ਰਹਿੰਦਾ।
ਇਹ ਹਰ ਪਲ ਮੈਨੂੰ ਭੜਕਾਉਂਦਾ ਰਹਿੰਦਾ। ਮੈਂ ਕਿਸੇ ਵੀ ਕੰਮ ਵਿੱਚ ਧਿਆਨ ਨਹੀਂ ਲਾ ਸਕਦਾ। ਸ਼ਾਂਤੀ ਤਾਂ ਜਿਵੇਂ ਮੇਰੇ ਜੀਵਨ ਤੋਂ ਗਾਇਬ ਹੀ ਹੋ ਗਈ ਹੈ। ਮਹਾਤਮਾ ਜੀ, ਮੈਂ ਵੀ ਤੁਹਾਡੇ ਚੇਲਿਆਂ ਵਾਂਗ ਆਪਣੇ ਮਨ ਨੂੰ ਸ਼ਾਂਤ ਕਰਨਾ ਚਾਹੁੰਦਾ, ਇਹਨੂੰ ਇਕਾਗਰ ਕਰਨਾ ਚਾਹੁੰਦਾ ਵਾਂ, ਪਰ ਮੈਂ ਘੰਟਿਆਂ ਤੱਕ ਬੈਠ ਕੇ ਵੀ ਧਿਆਨ ਨਹੀਂ ਕਰ ਸਕਦਾ, ਕੋਈ ਕਠਿਨ ਅਭਿਆਸ ਨਹੀਂ ਕਰ ਸਕਦਾ। ਇਸ ਲਈ ਤੁਸੀਂ ਮੈਨੂੰ ਕੋਈ ਸੌਖਾ ਜਿਹਾ ਤਰੀਕਾ ਦੱਸੋ ਕਿ ਮੈਂ ਤੁਹਾਡੇ ਕੋਲ ਬੜੀ ਉਮੀਦ ਲੈ ਕੇ ਆਇਆ ਵਾਂ। ਬੁੱਧ ਭਿਕਸ਼ੂ ਨੇ ਲੜਕੇ ਦੀ ਗੱਲ ਨੂੰ ਪੂਰੇ ਧਿਆਨ ਨਾਲ ਸੁਣਿਆ ਤੇ ਫਿਰ ਕਹਿਣਾ ਸ਼ੁਰੂ ਕੀਤਾ ਕਿ ਤੁਸੀਂ ਕਦੇ ਖਾਣਾ ਖਾਂਦਿਆਂ ਸਿਰਫ ਖਾਣਾ ਖਾਧਾ ਜਾਂ ਫਿਰ ਨਹਾਉਂਦਿਆਂ ਹੋਇਆਂ ਸਿਰਫ ਨਹਾਇਆ, ਬਿਨਾਂ ਕਿਸੇ ਹੋਰ ਵਿਚਾਰ ਦੇ, ਬਿਨਾਂ ਆਉਣ ਵਾਲੇ ਕੱਲ੍ਹ ਦੀ ਚਿੰਤਾ ਦੇ, ਬਿਨਾਂ ਬੀਤੇ ਕੱਲ੍ਹ ਦੀ ਯਾਦ ਦੇ? ਸ਼ਾਇਦ ਨਹੀਂ। ਤੁਹਾਡਾ ਸਰੀਰ ਇੱਕ ਥਾਂ ਹੁੰਦਾ ਪਰ ਮਨ ਕਿਤੇ ਹੋਰ ਭਟਕ ਰਿਹਾ ਹੁੰਦਾ, ਤੇ ਇੰਨਾ ਹੀ ਕਾਰਨਾਂ ਕਰਕੇ ਤੁਸੀਂ ਜੀਵਨ ਦੇ ਅਸਲ ਪਲਾਂ ਨੂੰ ਗੁਆ ਦਿੰਦੇ ਹੋ। ਭਿਕਸ਼ੂ ਨੇ ਕਿਹਾ, ਚਮਤਕਾਰ ਕੋਈ ਪਾਣੀ ਉੱਤੇ ਤੁਰਨਾ ਨਹੀਂ ਹੁੰਦਾ, ਚਮਤਕਾਰ ਹੁੰਦਾ ਧਰਤੀ ਉੱਤੇ ਜਾਗਰੂਕਤਾ ਨਾਲ ਤੁਰਨਾ। ਹਰ ਕਦਮ, ਹਰ ਸਾਹ, ਹਰ ਮੁਸਕਾਨ ਵਿੱਚ ਜੀਵਨ ਦੀ ਗਹਿਰਾਈ ਨੂੰ ਮਹਿਸੂਸ ਕਰਨਾ। ਅਸਲ ਖੁਸ਼ੀ ਕਿਤੇ ਬਾਹਰ ਨਹੀਂ ਹੁੰਦੀ, ਸਗੋਂ ਸਾਡੇ ਅੰਦਰ, ਸਾਡੇ ਹਰ ਪਲ ਵਿੱਚ ਲੁਕੀ ਹੋਈ ਹੈ। ਸੋ ਅੱਜ ਤੁਸੀਂ ਜਾਣੋਗੇ ਕਿ ਅਸਲ ਜਾਗਰੂਕਤਾ ਕੀ ਹੁੰਦੀ ਹੈ, ਇਸ ਨੂੰ ਆਪਣੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਕਿਵੇਂ ਲਿਆਂਦਾ ਜਾ ਸਕਦਾ, ਇਹ ਤੁਹਾਡੀ ਚਿੰਤਾ, ਤਣਾਅ ਤੇ ਫਜ਼ੂਲ ਦੀਆਂ ਜਿਹੜੀਆਂ ਉਲਝਣਾਂ ਨਾ, ਉਹਨਾਂ ਨੂੰ ਕਿਵੇਂ ਖਤਮ ਕਰ ਸਕਦੀ, ਬਿਨਾਂ ਕਿਸੇ ਆਸ਼ਰਮ ਵਿੱਚ ਗਿਆ, ਬਿਨਾਂ ਘੰਟਿਆਂ ਤੱਕ ਧਿਆਨ ਲਗਾਏ। ਹੁਣ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਕਲਪਨਾ ਕਰੋ ਕਿ ਤੁਸੀਂ ਆਪਣੇ ਮਿੱਤਰ ਨੂੰ ਇੱਕ ਚਿੱਠੀ ਲਿਖ ਰਹੇ ਹੋ, ਪਰ ਅਚਾਨਕ ਤੁਹਾਡਾ ਮਨ ਭਟਕਣ ਲੱਗਦਾ ਹੈ ਕਿ ਰਾਤ ਦੇ ਖਾਣੇ ਵਿੱਚ ਕੀ ਬਣੇਗਾ, ਕੱਲ੍ਹ ਦਾ ਦਿਨ ਕਿਵੇਂ ਹੋਵੇਗਾ, ਜਾਂ ਫਿਰ ਕੋਈ ਪੁਰਾਣੀ ਗੱਲ ਤੁਹਾਨੂੰ ਪਰੇਸ਼ਾਨ ਕਰਨ ਲੱਗਦੀ, ਤਾਂ ਨਤੀਜਾ ਕੀ ਹੋਵੇਗਾ? ਨਾ ਤਾਂ ਚਿੱਠੀ ਮਨ ਲਗਾ ਕੇ ਲਿਖੀ ਜਾਂਦੀ ਹੈ ਤੇ ਨਾ ਹੀ ਮਨ ਨੂੰ ਚੈਨ ਮਿਲਦਾ ਹੈ। ਇਹੀ ਅੱਜ ਕੱਲ੍ਹ ਦੇ ਲੋਕਾਂ ਦੀ ਸਭ ਤੋਂ ਵੱਡੀ ਸਮੱਸਿਆ। ਉਹ ਜਿੱਥੇ ਵੀ ਹੈਗੇ ਨੇ ਉੱਥੇ ਪੂਰੀ ਤਰ੍ਹਾਂ ਮੌਜੂਦ ਹੀ ਨਹੀਂ ਰਹਿੰਦੇ। ਮਾਈਂਡਫੁਲਨੈਸ ਮਤਲਬ ਹਰ ਪਲ ਨੂੰ ਪੂਰੇ ਹੋਸ਼ ਨਾਲ, ਪੂਰੀ ਜਾਗਰੂਕਤਾ ਨਾਲ ਜਿਉਣਾ, ਕਿਸੇ ਕੰਮ ਨੂੰ ਸਿਰਫ ਕਰਨਾ ਹੀ ਨਹੀਂ, ਸਗੋਂ ਉਸ ਨੂੰ ਗਹਿਰਾਈ ਨਾਲ ਮਹਿਸੂਸ ਕਰਨਾ। ਇਹ ਕੋਈ ਔਖੀ ਜਾਂ ਵੱਡੀ ਗੱਲ ਨਹੀਂ ਆ, ਸਗੋਂ ਇੱਕ ਸਧਾਰਨ ਤੇ ਕੁਦਰਤੀ ਕਲਾ ਹੈ ਜੋ ਸਾਡੀਆਂ ਰੋਜ਼ਾਨਾ ਦੀਆਂ ਛੋਟੀਆਂ-ਛੋਟੀਆਂ ਗਤੀਵਿਧੀਆਂ ਵਿੱਚ ਲੁਕੀ ਹੋਈ ਹੈ। ਚਾਹੇ ਉਹ ਸਾਹ ਲੈਣਾ ਹੋਵੇ, ਇੱਕ ਗਲਾਸ ਪਾਣੀ ਪੀਣਾ ਹੋਵੇ, ਘਰ ਵਿੱਚ ਝਾੜੂ ਲਾਉਣਾ ਹੋਵੇ ਜਾਂ ਆਪਣੇ ਹੱਥ ਧੋਣਾ ਹੋਵੇ। ਜਦੋਂ ਅਸੀਂ ਇਹ ਕੰਮ ਪੂਰੇ ਧਿਆਨ ਤੇ ਪਿਆਰ ਨਾਲ ਕਰਦੇ ਹਾਂ ਤਾਂ ਇਹ ਸਿਰਫ ਰੋਜ਼ਾਨਾ ਦੇ ਕੰਮ ਨਹੀਂ, ਇਹ ਇੱਕ ਗਹਿਰਾ ਆਤਮਿਕ ਅਨੁਭਵ ਬਣ ਜਾਂਦੇ ਨੇ ਜੋ ਸਾਡੇ ਮਨ ਨੂੰ ਸ਼ਾਂਤੀ ਤੇ ਸਾਡੇ ਦਿਲ ਨੂੰ ਖੁਸ਼ੀ ਨਾਲ ਭਰ ਦਿੰਦੇ ਨੇ। ਬੁੱਧ ਭਿਕਸ਼ੂ ਨੇ ਅੱਗੇ ਕਿਹਾ ਕਿ ਇਸ ਮੱਠ ਦਾ ਹਰ ਇੱਕ ਭਿਕਸ਼ੂ ਆਪਣੇ ਛੋਟੇ-ਛੋਟੇ ਕੰਮਾਂ ਨੂੰ ਵੀ ਪੂਰੇ ਧਿਆਨ ਤੇ ਲਗਨ ਨਾਲ ਕਰਦਾ, ਜਿਵੇਂ ਕਿ ਬਰਤਨ ਧੋਣਾ। ਜਦੋਂ ਬਰਤਨ ਧੋਂਦੇ ਨੇ ਤਾਂ ਸਿਰਫ ਬਰਤਨ ਹੀ ਧੋਂਦੇ ਨੇ, ਜਿਵੇਂ ਉਸ ਪਲ ਵਿੱਚ ਉਹਨਾਂ ਦੀ ਪੂਰੀ ਜ਼ਿੰਦਗੀ ਨੂੰ ਸਿਰਫ ਉਹੀ ਇੱਕ ਕੰਮ ਹੋਵੇ। ਪਰ ਜੇਕਰ ਬਰਤਨ ਧੋਂਦੇ ਸਮੇਂ ਤੁਸੀਂ ਚਾਹ ਪੀਣ ਬਾਰੇ ਸੋਚ ਰਹੇ ਹੋ ਤਾਂ ਚਾਹ ਪੀਣ ਵੇਲੇ ਤੁਹਾਡਾ ਮਨ ਕਿਤੇ ਹੋਰ ਭਟਕਣ ਲੱਗ ਪਵੇਗਾ। ਇਸ ਤਰ੍ਹਾਂ ਤੁਸੀਂ ਕਦੀ ਵੀ ਵਰਤਮਾਨ ਵਿੱਚ ਪੂਰੀ ਤਰ੍ਹਾਂ ਮੌਜੂਦ ਨਹੀਂ ਰਹਿ ਪਾਓਗੇ। ਇਹ ਮਾਈਂਡਫੁਲਨੈਸ ਦਾ ਪਹਿਲਾ ਤੇ ਸਭ ਤੋਂ ਜ਼ਰੂਰੀ ਸਬਕ ਹੈ ਕਿ ਜੋ ਕਰ ਰਹੇ ਹੋ ਉਸੇ ਵਿੱਚ ਪੂਰੀ ਤਰ੍ਹਾਂ ਡੁੱਬ ਜਾਓ, ਉਸੇ ਨੂੰ ਆਪਣੀ ਪੂਰੀ ਦੁਨੀਆ ਬਣਾ ਲਓ। ਹਰ ਕੰਮ ਨੂੰ ਐਉਂ ਕਰੋ ਜਿਵੇਂ ਤੁਸੀਂ ਉਹ ਕੰਮ ਪਹਿਲੀ ਵਾਰੀ ਕਰ ਰਹੇ ਹੋ। ਇਸ ਨੂੰ ਮੈਂ ਸ਼ੁਰੂਆਤੀ ਮਨ ਕਹਿੰਦਾ ਵਾਂ। ਉਦਾਹਰਨ ਵਜੋਂ, ਜਦੋਂ ਤੁਸੀਂ ਸਵੇਰੇ ਆਪਣੇ ਦੰਦ ਸਾਫ਼ ਕਰਦੇ ਹੋ ਤਾਂ ਕੀ ਤੁਸੀਂ ਅਸਲ ਵਿੱਚ ਉਸ ਅਨੁਭਵ ਨੂੰ ਮਹਿਸੂਸ ਕਰਦੇ ਹੋ? ਬਰੱਸ਼ ਦਾ ਦੰਦਾਂ ਉੱਤੇ ਰਗੜਨਾ, ਪੇਸਟ ਦੀ ਤਾਜ਼ਗੀ, ਪਾਣੀ ਦੀ ਠੰਡਕ, ਕੀ ਤੁਸੀਂ ਇਹ ਸਾਰਾ ਧਿਆਨ ਨਾਲ ਮਹਿਸੂਸ ਕਰਦੇ ਹੋ ਜਾਂ ਤੁਹਾਡਾ ਮਨ ਪਹਿਲਾਂ ਹੀ ਦਿਨ ਦੀ ਦੌੜ ਭੱਜ ਵਿੱਚ ਗੁਆਚ ਗਿਆ ਹੁੰਦਾ? ਜੇ ਤੁਸੀਂ ਹਰ ਕੰਮ ਨੂੰ ਇੱਕ ਨਵੇਂ ਤਾਜ਼ੇ ਨਜ਼ਰੀਏ ਨਾਲ ਕਰੋ, ਜਿਵੇਂ ਉਹ ਤੁਹਾਡਾ ਪਹਿਲਾ ਅਨੁਭਵ ਹੋਵੇ, ਤਾਂ ਹਰ ਛੋਟਾ ਕੰਮ ਇੱਕ ਧਿਆਨ, ਇੱਕ ਤਿਉਹਾਰ ਬਣ ਜਾਂਦਾ ਹੈ। ਮਾਈਂਡਫੁਲਨੈਸ ਦਾ ਅਰਥ ਹੈ ਹਰ ਪਲ ਨੂੰ ਤਾਜ਼ਗੀ ਤੇ ਹੈਰਾਨੀ ਨਾਲ ਜਿਉਣਾ। ਕਲਪਨਾ ਕਰੋ ਕਿ ਤੁਸੀਂ ਸਵੇਰੇ ਆਪਣੇ ਘਰ ਦੇ ਵਿਹੜੇ ਵਿੱਚ ਬੈਠੇ ਚਾਹ ਪੀ ਰਹੇ ਹੋ। ਤੁਸੀਂ ਗਰਮ ਚਾਹ ਦੇ ਕੱਪ ਨੂੰ ਆਪਣੇ ਹੱਥਾਂ ਵਿੱਚ ਮਹਿਸੂਸ ਕਰਦੇ ਹੋ, ਉਸ ਦੀ ਖੁਸ਼ਬੂ ਨੂੰ ਗਹਿਰੇ ਸਾਹ ਨਾਲ ਆਪਣੇ ਅੰਦਰ ਲੈਂਦੇ ਹੋ ਤੇ ਹਰ ਘੁੱਟ ਨੂੰ ਹੌਲੀ-ਹੌਲੀ ਆਪਣੇ ਅੰਦਰ ਲੈਂਦੇ ਹੋ। ਉਸ ਪਲ ਵਿੱਚ ਨਾ ਤਾਂ ਕੋਈ ਚਿੰਤਾ ਹੁੰਦੀ ਹੈ, ਨਾ ਕੋਈ ਹੜਬੜੀ। ਤੁਸੀਂ ਸਿਰਫ ਚਾਹ ਤੇ ਉਸ ਪਲ ਦੇ ਨਾਲ ਹੁੰਦੇ ਹੋ। ਜਦੋਂ ਤੁਸੀਂ ਚਾਹ ਪੀ ਰਹੇ ਹੋਵੋ ਤਾਂ ਸਿਰਫ ਚਾਹ ਹੀ ਪੀਓ, ਇਹੀ ਅਸਲੀ ਧਿਆਨ ਹੈ। ਇਸ ਤਰੀਕੇ ਨਾਲ ਨਾ ਤਾਂ ਸਿਰਫ ਚਾਹ ਦਾ ਸਵਾਦ ਵੱਧ ਜਾਂਦਾ, ਸਗੋਂ ਤੁਹਾਡਾ ਮਨ ਵੀ ਸ਼ਾਂਤ ਤੇ ਤਰੋ-ਤਾਜ਼ਾ ਹੋ ਜਾਂਦਾ। ਜਦੋਂ ਅਸੀਂ ਆਪਣੇ ਹਰ ਕੰਮ ਵਿੱਚ ਪੂਰਾ ਧਿਆਨ ਲਗਾਉਂਦੇ ਹਾਂ ਤਾਂ ਸਾਡਾ ਮਨ ਵਿਖਰਨ ਦੀ ਬਜਾਏ ਇਕਾਗਰ ਹੋ ਜਾਂਦਾ। ਇਹ ਇੱਕ ਇਕਾਗਰਤਾ ਸਾਡੇ ਅੰਦਰ ਇੱਕ ਗਹਿਰੀ ਸ਼ਾਂਤੀ ਲਿਆਉਂਦੀ ਤੇ ਜਦੋਂ ਮਨ ਸ਼ਾਂਤ ਹੁੰਦਾ ਤਾਂ ਸਾਡੇ ਵਿਚਾਰ ਸਾਫ਼ ਹੋ ਜਾਂਦੇ ਨੇ, ਸਾਡੀਆਂ ਭਾਵਨਾਵਾਂ ਸੰਤੁਲਿਤ ਹੋ ਜਾਂਦੀਆਂ ਨੇ ਤੇ ਸਾਡੀ ਜ਼ਿੰਦਗੀ ਵਿੱਚ ਇੱਕ ਨਵੀਂ ਸਾਫ਼ ਸੁਥਰੀ ਦਿਸ਼ਾ ਆ ਜਾਂਦੀ।
ਇਸ ਸਾਫ਼ ਸੁਥਰੇਪਨ ਨਾਲ ਨਾ ਸਿਰਫ ਸਾਡੇ ਫੈਸਲੇ ਚੰਗੇ ਹੋ ਜਾਂਦੇ ਆ, ਸਗੋਂ ਸਾਡੀਆਂ ਗੱਲਾਂ, ਸਾਡੇ ਰਿਸ਼ਤੇ, ਸਾਡਾ ਆਤਮ ਵਿਸ਼ਵਾਸ ਵੀ ਵੱਧ ਜਾਂਦਾ। ਜਾਗਰੂਕਤਾ ਸੂਰਜ ਦੀ ਰੋਸ਼ਨੀ ਵਾਂਗ ਆ। ਜਦੋਂ ਤੁਸੀਂ ਆਪਣੇ ਹਰ ਪਲ ਨੂੰ ਜਾਗਰੂਕਤਾ ਨਾਲ ਜਿਉਂਦੇ ਹੋ, ਤਾਂ ਉਹ ਰੋਸ਼ਨੀ ਤੁਹਾਡੇ ਅੰਦਰਲੇ ਹਨੇਰੇ ਨੂੰ ਹੌਲੀ-ਹੌਲੀ ਹਲਕਾ ਕਰ ਦਿੰਦੀ। ਜਾਗਰੂਕਤਾ ਹੀ ਸਾਨੂੰ ਸਿਖਾਉਂਦੀ ਆ ਕਿ ਖੁਸ਼ੀ ਕਿਤੇ ਬਾਹਰ ਨਹੀਂ ਆ, ਨਾ ਹੀ ਕਿਸੇ ਵੱਡੇ ਲਕਸ਼ ਨੂੰ ਹਾਸਲ ਕਰਨ ਵਿੱਚ ਆ। ਖੁਸ਼ੀ ਤਾਂ ਸਾਡੇ ਹਰ ਪਲ ਵਿੱਚ ਬਿਖਰੀ ਹੋਈ ਆ, ਸਿਰਫ ਲੋੜ ਉਸ ਨੂੰ ਵੇਖਣ, ਉਸ ਨੂੰ ਛੂਹਣ ਤੇ ਉਸ ਨੂੰ ਜੀਣ ਦੀ ਆਦਤ ਬਣਾਉਣ ਦੀ। ਉਦਾਹਰਣ ਵਜੋਂ, ਜਦੋਂ ਤੁਸੀਂ ਕਿਸੇ ਬੱਚੇ ਨਾਲ ਸਮਾਂ ਬਿਤਾਉਂਦੇ ਹੋ ਤਾਂ ਉਸ ਪਲ ਨੂੰ ਪੂਰੀ ਤਰ੍ਹਾਂ ਜੀਓ। ਉਹਦੇ ਹਾਸੇ ਨੂੰ ਸੁਣੋ, ਉਹਦੀਆਂ ਗੱਲਾਂ ਨੂੰ ਮਹਿਸੂਸ ਕਰੋ, ਉਹਦੀਆਂ ਛੋਟੀਆਂ-ਛੋਟੀਆਂ ਹਰਕਤਾਂ ਉੱਪਰ ਧਿਆਨ ਦਿਓ। ਉਸ ਪਲ ਵਿੱਚ ਨਾ ਤਾਂ ਕੋਈ ਕੰਮ ਦੀ ਚਿੰਤਾ ਹੋਣੀ ਚਾਹੀਦੀ ਹੈ, ਨਾ ਕੁਝ ਹੋਰ, ਸਿਰਫ ਤੁਸੀਂ ਤੇ ਉਹ ਪਲ। ਇਸ ਤਰੀਕੇ ਨਾਲ ਨਾ ਸਿਰਫ ਤੁਹਾਡਾ ਰਿਸ਼ਤਾ ਗਹਿਰਾ ਹੋਵੇਗਾ, ਸਗੋਂ ਤੁਹਾਨੂੰ ਇੱਕ ਐਸੀ ਖੁਸ਼ੀ ਮਿਲੇਗੀ ਜੋ ਕਿਸੇ ਪ੍ਰਾਪਤੀ ਨਾਲ ਵੀ ਨਹੀਂ ਮਿਲ ਸਕਦੀ। ਸਾਡੀ ਸਾਹ ਲੈਣ ਦੀ ਕਿਰਿਆ ਸਾਡੀ ਸਭ ਤੋਂ ਨੇੜਲੀ ਮਿੱਤਰ ਹੈ। ਇਸ ਲਈ ਜਦੋਂ ਵੀ ਤੁਸੀਂ ਆਪਣੇ ਆਪ ਨੂੰ ਗਵਾਇਆ ਹੋਇਆ ਜਾਂ ਪਰੇਸ਼ਾਨ ਮਹਿਸੂਸ ਕਰੋ, ਤਾਂ ਆਪਣੇ ਸਾਹਾਂ ਵੱਲ ਵਾਪਸ ਆ ਜਾਓ। ਇਸ ਅਭਿਆਸ ਨੂੰ ਹੋਰ ਗਹਿਰਾ ਕਰਨ ਲਈ ਆਪਣੇ ਸਾਹਾਂ ਦੀ ਗਤੀ ਨੂੰ ਮਹਿਸੂਸ ਕਰੋ। ਹਵਾ ਦਾ ਤੁਹਾਡੇ ਨੱਕ ਵਿੱਚ ਦਾਖਲ ਹੋਣਾ, ਤੁਹਾਡੀ ਛਾਤੀ ਦਾ ਹੌਲੀ-ਹੌਲੀ ਫੁੱਲਣਾ ਤੇ ਫਿਰ ਸਾਹਾਂ ਦਾ ਹੌਲੀ-ਹੌਲੀ ਬਾਹਰ ਨਿਕਲਣਾ। ਤੁਸੀਂ ਇਹ ਅਭਿਆਸ ਦਿਨ ਵਿੱਚ ਕਈ ਵਾਰ ਸਿਰਫ 1 ਜਾਂ 2 ਮਿੰਟ ਲਈ ਕਰੋ। ਹੌਲੀ-ਹੌਲੀ ਤੁਹਾਨੂੰ ਲੱਗੇਗਾ ਕਿ ਤੁਹਾਡਾ ਮਨ ਸ਼ਾਂਤ ਹੋ ਰਿਹਾ, ਤੁਹਾਡੀ ਬੇਚੈਨੀ ਘੱਟ ਹੋ ਰਹੀ ਤੇ ਇੱਕ ਗਹਿਰੀ ਸ਼ਾਂਤੀ ਤੁਹਾਡੇ ਅੰਦਰ ਵਸਣ ਲੱਗੀ। ਸਾਹ ਲੈਣਾ ਤੇ ਸਾਹ ਛੱਡਣਾ ਸਿਰਫ ਜਿੰਦਾ ਰਹਿਣ ਦਾ ਢੰਗ ਨਹੀਂ ਆ, ਇਹ ਜੀਵਨ ਨੂੰ ਜਾਗਰੂਕਤਾ ਨਾਲ ਜੀਣ ਦੀ ਇੱਕ ਕਲਾ ਹੈ। ਇਸ ਤੋਂ ਇਲਾਵਾ ਜਦੋਂ ਤੁਸੀਂ ਖਾਣਾ ਖਾਵੋ ਤਾਂ ਹਰ ਬੁਰਕੀ ਨੂੰ ਪੂਰੇ ਧਿਆਨ ਨਾਲ ਮਹਿਸੂਸ ਕਰੋ। ਉਸ ਭੋਜਨ ਦਾ ਸਵਾਦ, ਉਹਦੀ ਖੁਸ਼ਬੂ, ਉਹਦੀ ਬਣਾਵਟ, ਉਹਦਾ ਰੰਗ, ਸਭ ਕੁਝ। ਜੇ ਤੁਸੀਂ ਹਰ ਬੁਰਕੀ ਨੂੰ ਪੂਰੀ ਜਾਗਰੂਕਤਾ ਨਾਲ ਖਾਵੋ ਤਾਂ ਹਰ ਬੁਰਕੀ ਇੱਕ ਚਮਤਕਾਰ ਬਣ ਜਾਂਦੀ ਹੈ। ਇਸ ਤਰੀਕੇ ਨਾਲ ਅਸੀਂ ਨਾ ਸਿਰਫ ਖਾਣੇ ਦਾ ਪੂਰਾ ਆਨੰਦ ਲੈਂਦੇ ਹਾਂ, ਸਗੋਂ ਉਸ ਭੋਜਨ ਦੇ ਪ੍ਰਤੀ ਆਪਣੀ ਸ਼ੁਕਰਗੁਜ਼ਾਰੀ ਵੀ ਮਹਿਸੂਸ ਕਰਦੇ ਹਾਂ। ਹਰ ਰੋਜ਼ ਖਾਣੇ ਤੋਂ ਪਹਿਲਾਂ ਇੱਕ ਪਲ ਲਈ ਹੀ ਰੁਕੋ, ਇੱਕ ਡੂੰਘਾ ਸਾਹ ਲਵੋ ਤੇ ਮਨ ਹੀ ਮਨ ਉਸ ਭੋਜਨ ਲਈ ਧੰਨਵਾਦ ਕਰੋ। ਇਹ ਛੋਟਾ ਜਿਹਾ ਅਭਿਆਸ ਸਾਡੇ ਭੋਜਨ ਨੂੰ ਇੱਕ ਪਵਿੱਤਰ ਅਨੁਭਵ ਵਿੱਚ ਬਦਲ ਸਕਦਾ ਹੈ। ਅਗਲਾ ਤਰੀਕਾ ਹੈ ਤੁਰਦਿਆਂ ਮਾਈਂਡਫੁਲਨੈਸ ਦਾ ਅਭਿਆਸ।
ਜਿਹਨੂੰ ਅਸੀਂ ਵਾਕਿੰਗ ਮੈਡੀਟੇਸ਼ਨ ਵੀ ਕਹਿੰਦੇ ਹਾਂ। ਜਦੋਂ ਤੁਸੀਂ ਤੁਰੋ ਤਾਂ ਹਰ ਕਦਮ ਨੂੰ ਜਾਗਰੂਕਤਾ ਨਾਲ ਚੁੱਕੋ। ਆਪਣੇ ਪੈਰਾਂ ਨੂੰ ਧਰਤੀ ਉੱਤੇ ਰੱਖਦਿਆਂ ਇਹ ਮਹਿਸੂਸ ਕਰੋ ਕਿ ਤੁਸੀਂ ਧਰਤੀ ਨੂੰ ਛੂਹ ਰਹੇ ਹੋ। ਹਰ ਕਦਮ ਵਿੱਚ ਸ਼ਾਂਤੀ, ਸ਼ੁਕਰ ਤੇ ਪਿਆਰ ਭਰ ਦਿਓ। ਹਰ ਕਦਮ ਧਰਤੀ ਨੂੰ ਦਿੱਤਾ ਗਿਆ ਇੱਕ ਚੁੰਬਕ ਹੈ। ਇਹ ਅਭਿਆਸ ਨਾ ਸਿਰਫ ਸਾਨੂੰ ਸ਼ਾਂਤ ਕਰਦਾ, ਸਗੋਂ ਸਾਨੂੰ ਆਪਣੇ ਸਰੀਰ ਨਾਲ, ਆਸ-ਪਾਸ ਦੀ ਕੁਦਰਤ ਨਾਲ ਤੇ ਇਸ ਪਲ ਦੀ ਗਹਿਰਾਈ ਨਾਲ ਜੋੜਦਾ ਹੈ। ਵਾਕਿੰਗ ਮੈਡੀਟੇਸ਼ਨ ਲਈ ਤੁਹਾਨੂੰ ਕਿਸੇ ਖਾਸ ਜਗ੍ਹਾ ਦੀ ਲੋੜ ਨਹੀਂ ਆ। ਤੁਸੀਂ ਸਿਰਫ ਆਪਣੇ ਘਰ ਦੇ ਵਿਹੜੇ ਵਿੱਚ, ਬਗੀਚੇ ਵਿੱਚ ਵੀ ਇਹ ਕਰ ਸਕਦੇ ਹੋ। ਸਿਰਫ ਆਪਣੀ ਚਾਲ ਨੂੰ ਥੋੜਾ ਹੌਲੀ ਰੱਖੋ, ਆਪਣੀਆਂ ਸਾਹਾਂ ਨਾਲ ਤਾਲਮੇਲ ਬਣਾਈ ਰੱਖੋ ਤੇ ਹਰ ਕਦਮ ਨੂੰ ਇੱਕ ਧਿਆਨ ਬਣਾਓ। ਜਦੋਂ ਅਸੀਂ ਜਾਗਰੂਕਤਾ ਨਾਲ ਤੁਰਦੇ ਹਾਂ ਤਾਂ ਅਸੀਂ ਧਰਤੀ ਦੇ ਨਾਲ ਇੱਕ ਹੋ ਜਾਂਦੇ ਹਾਂ। ਇਹ ਅਭਿਆਸ ਤੁਹਾਡੇ ਸਰੀਰ ਤੇ ਮਨ ਨੂੰ ਤਰੋਤਾਜ਼ਾ ਕਰੇਗਾ ਤੇ ਤੁਹਾਨੂੰ ਹਰ ਕਦਮ ਵਿੱਚ ਜੀਵਨ ਦੀ ਸੁੰਦਰਤਾ ਦਾ ਅਹਿਸਾਸ ਕਰਵਾਏਗਾ। ਅਗਲਾ ਤਰੀਕਾ ਹੈ ਮਾਈਂਡਫੁਲਨੈਸ ਸਿਟਿੰਗ, ਮਤਲਬ ਜਾਗਰੂਕਤਾ ਨਾਲ ਬੈਠਣਾ। ਜਦੋਂ ਤੁਸੀਂ ਬੈਠੋ, ਚਾਹੇ ਉਹ ਕੁਰਸੀ ਉੱਤੇ ਹੋਵੋ, ਸੋਫੇ ਤੇ ਹੋਵੋ ਜਾਂ ਜ਼ਮੀਨ ਉੱਪਰ, ਆਪਣੀ ਕਮਰ ਨੂੰ ਸਿੱਧਾ ਰੱਖੋ, ਆਪਣੇ ਮੋਢਿਆਂ ਨੂੰ ਢਿੱਲਾ ਛੱਡ ਦਿਓ ਤੇ ਆਪਣੇ ਸਾਹਾਂ ਉੱਤੇ ਧਿਆਨ ਦਿਓ। ਆਪਣੇ ਸਰੀਰ ਨੂੰ ਮਹਿਸੂਸ ਕਰੋ। ਆਪਣੇ ਪੈਰਾਂ ਨੂੰ ਜ਼ਮੀਨ ਨਾਲ ਸਿੱਧਾ ਸੰਪਰਕ ਵਿੱਚ ਰੱਖੋ ਤੇ ਆਪਣੀਆਂ ਹਥੇਲੀਆਂ ਤੇ ਪੋਟਿਆਂ ਨੂੰ ਮਹਿਸੂਸ ਕਰੋ। ਬੈਠਣਾ ਸਿਰਫ ਆਰਾਮ ਕਰਨ ਦਾ ਢੰਗ ਨਹੀਂ, ਇੱਕ ਮੌਕਾ ਹੈ ਆਪਣੇ ਅੰਦਰ ਤੇ ਆਪਣੇ ਆਸ-ਪਾਸ ਦੀ ਦੁਨੀਆ ਨਾਲ ਜੁੜਨ ਦਾ। ਜਦੋਂ ਤੁਹਾਨੂੰ ਬਿਨਾਂ ਚਾਹੇ ਵੀ ਕਿਤੇ ਰੁਕਣਾ ਪੈ ਜਾਵੇ, ਜਿਵੇਂ ਟ੍ਰੈਫਿਕ ਸਿਗਨਲ ਤੇ, ਤਾਂ ਉਸ ਨੂੰ ਉਡੀਕ ਦਾ ਸਮਾਂ ਨਾ ਸਮਝੋ, ਸਗੋਂ ਇੱਕ ਮੌਕਾ ਸਮਝੋ, ਇੱਕ ਮੌਕਾ ਆਪਣੇ ਸਾਹਾਂ ਨੂੰ ਮਹਿਸੂਸ ਕਰਨ ਦਾ, ਆਪਣੇ ਆਸ-ਪਾਸ ਦੀਆਂ ਚੀਜ਼ਾਂ ਨੂੰ ਅਨੁਭਵ ਕਰਨ ਦਾ। ਸਗੋਂ ਇੱਕ ਮੌਕਾ ਸਮਝੋ, ਇੱਕ ਮੌਕਾ ਆਪਣੇ ਸਾਹਾਂ ਨੂੰ ਮਹਿਸੂਸ ਕਰਨ ਦਾ, ਆਪਣੇ ਆਸ-ਪਾਸ ਦੀਆਂ ਚੀਜ਼ਾਂ ਨੂੰ ਅਨੁਭਵ ਕਰਨ ਦਾ ਤੇ ਆਪਣੇ ਮਨ ਨੂੰ ਸ਼ਾਂਤ ਕਰਨ ਦਾ। ਜਾਗਰੂਕਤਾ ਕੋਈ ਸਿਧਾਂਤਿਕ ਵਿਚਾਰ ਜਾਂ ਗੁੰਝਲਦਾਰ ਫਲਸਫਾ ਨਹੀਂ ਹੈ। ਇਹ ਇੱਕ ਜੀਵਤ, ਲਗਾਤਾਰ ਚੱਲਦਾ ਅਭਿਆਸ ਹੈ ਤੇ ਇਸ ਅਭਿਆਸ ਲਈ ਤੁਹਾਨੂੰ ਕਿਸੇ ਖਾਸ ਸਮੇਂ ਜਾਂ ਥਾਂ ਦੀ ਲੋੜ ਨਹੀਂ ਹੈ। ਤੁਸੀਂ ਇਹ ਅਭਿਆਸ ਖਾਣਾ ਬਣਾਉਂਦੇ, ਗੱਡੀ ਚਲਾਉਂਦੇ ਹੋਏ, ਬੱਚਿਆਂ ਨਾਲ ਖੇਡਦੇ ਹੋਏ ਜਾਂ ਕਿਸੇ ਨਾਲ ਗੱਲ ਕਰਦੇ ਹੋਏ ਵੀ ਕਰ ਸਕਦੇ ਹੋ। ਮਾਈਂਡਫੁਲਨੈਸ ਅਰਥਾਤ ਜਾਗਰੂਕਤਾ ਇੱਕ ਬੀਜ ਜੋ ਹਰ ਪਲ ਵਿੱਚ ਬੀਜਿਆ ਜਾ ਸਕਦਾ। ਅਸਲ ਜਾਦੂ ਤਾਂ ਉਸ ਵੇਲੇ ਹੁੰਦਾ ਹੈ ਜਦੋਂ ਅਸੀਂ ਇਹ ਸਮਝ ਜਾਂਦੇ ਹਾਂ ਕਿ ਆਪਣੀ ਜ਼ਿੰਦਗੀ ਨੂੰ ਬਦਲਣ ਦੇ ਲਈ ਸਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਹੈ, ਸਿਰਫ ਇਹ ਲੋੜ ਹੈ ਕਿ ਅਸੀਂ ਆਪਣੇ ਹਰ ਪਲ ਵਿੱਚ ਪੂਰੀ ਤਰ੍ਹਾਂ ਮੌਜੂਦ ਰਹੀਏ। ਜੇਕਰ ਤੁਹਾਡਾ ਧਿਆਨ ਭਟਕ ਜਾਵੇ ਤਾਂ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ ਹੈ। ਜਦੋਂ ਤੁਹਾਡਾ ਮਨ ਭਟਕੇ ਤਾਂ ਸਿਰਫ ਮੁਸਕਰਾ ਦਿਓ ਤੇ ਹੌਲੀ-ਹੌਲੀ ਆਪਣੇ ਕੰਮ, ਆਪਣੇ ਸਾਹ ਜਾਂ ਆਪਣੇ ਕਦਮਾਂ ਵੱਲ ਵਾਪਸ ਆ ਜਾਓ। ਇਹ ਵਾਪਸੀ ਹੀ ਮਾਈਂਡਫੁਲਨੈਸ ਦੀ ਅਸਲੀ ਤਾਕਤ ਹੈ। ਹਰ ਵਾਰੀ ਜਦੋਂ ਅਸੀਂ ਆਪਣੇ ਭਟਕਦੇ ਹੋਏ ਮਨ ਨੂੰ ਪਿਆਰ ਤੇ ਸਬਰ ਨਾਲ ਵਾਪਸ ਲਿਆਉਂਦੇ ਹਾਂ, ਅਸੀਂ ਆਪਣੇ ਮਨ ਨੂੰ ਕਾਬਲ ਬਣਾ ਰਹੇ ਹੁੰਦੇ ਹਾਂ। ਹੌਲੀ-ਹੌਲੀ ਤੁਹਾਨੂੰ ਲੱਗੇਗਾ ਕਿ ਤੁਸੀਂ ਹੋਰ ਜ਼ਿਆਦਾ ਸਮੇਂ ਲਈ ਵਰਤਮਾਨ ਵਿੱਚ ਰਹਿ ਪਾ ਰਹੇ ਹੋ ਤੇ ਤੁਹਾਡਾ ਮਨ ਪਹਿਲਾਂ ਨਾਲੋਂ ਕਿਤੇ ਵੱਧ ਸਥਿਰ ਤੇ ਸ਼ਾਂਤ ਹੋ ਗਿਆ ਹੈ। ਅਗਲੀ ਗੱਲ ਹੈ ਜਾਗਰੂਕਤਾ ਨਾਲ ਸੁਣਨਾ। ਲੋਕ ਅਕਸਰ ਸੋਚਦੇ ਨੇ ਕਿ ਦੂਜਿਆਂ ਨੂੰ ਸਮਝਾਉਣ ਜਾਂ ਆਪਣੇ ਵਿਚਾਰ ਪ੍ਰਗਟ ਕਰਨ ਲਈ ਉਹਨੂੰ ਬਹੁਤ ਕੁਝ ਬੋਲਣਾ ਪੈਂਦਾ ਹੈ, ਲੰਬੀਆਂ ਗੱਲਾਂ, ਗਹਿਰੇ ਤਰਕ ਜਾਂ ਪ੍ਰਭਾਵਸ਼ਾਲੀ ਸ਼ਬਦ। ਪਰ ਜੇਕਰ ਅਸੀਂ ਕਿਸੇ ਨੂੰ ਪੂਰੀ ਜਾਗਰੂਕਤਾ ਤੇ ਖੁੱਲ੍ਹੇ ਦਿਲ ਨਾਲ ਸੁਣ ਲਈਏ, ਬਿਨਾਂ ਟੋਕੇ, ਬਿਨਾਂ ਕੋਈ ਰਾਏ ਬਣਾਏ, ਬਿਨਾਂ ਜਵਾਬ ਸੋਚੇ, ਤਾਂ ਉਹੀ ਸਭ ਤੋਂ ਵੱਡਾ ਪਿਆਰ, ਸਨਮਾਨ ਤੇ ਚੰਗਾ ਕਰਨ ਵਾਲਾ ਅਨੁਭਵ ਬਣ ਜਾਂਦਾ ਹੈ। ਅਸਲ ਸੁਣਨਾ ਇੱਕ ਗਹਿਰਾ ਧਿਆਨ ਆ। ਜਦੋਂ ਅਸੀਂ ਪੂਰੇ ਮਨ ਨਾਲ ਸੁਣਦੇ ਹਾਂ ਤਾਂ ਅਸੀਂ ਸਾਹਮਣੇ ਵਾਲੇ ਨੂੰ ਉਹਦੀ ਮੌਜੂਦਗੀ ਦਾ ਤੋਹਫ਼ਾ ਦਿੰਦੇ ਹਾਂ। ਜਾਗਰੂਕ ਵਿਅਕਤੀ ਦਾ ਆਧਾਰ ਹੈ ਕਰੁਣਾ ਭਰੇ ਸ਼ਬਦ ਤੇ ਗਹਿਰੀ ਸੁਣਵਾਈ। ਜਦੋਂ ਤੁਸੀਂ ਬੋਲੋ ਤਾਂ ਤੁਹਾਡੇ ਸ਼ਬਦਾਂ ਵਿੱਚ ਦਇਆ, ਸੱਚਾਈ ਤੇ ਪਿਆਰ ਹੋਣਾ ਚਾਹੀਦਾ ਹੈ, ਤੇ ਜਦੋਂ ਤੁਸੀਂ ਸੁਣੋ ਤਾਂ ਆਪਣਾ ਪੂਰਾ ਧਿਆਨ, ਆਪਣੀ ਪੂਰੀ ਮੌਜੂਦਗੀ ਉਸ ਪਲ ਨੂੰ ਦਿਓ। ਉਦਾਹਰਣ ਵਜੋਂ, ਜੇਕਰ ਕੋਈ ਬੱਚਾ ਸਕੂਲ ਤੋਂ ਵਾਪਸ ਆ ਕੇ ਆਪਣੀ ਮਾਂ ਨੂੰ ਕੋਈ ਛੋਟੀ ਜਿਹੀ ਗੱਲ ਦੱਸ ਰਿਹਾ ਹੈ, ਜੇਕਰ ਮਾਂ ਆਪਣੇ ਸਾਰੇ ਕੰਮ ਛੱਡ ਛੱਡ ਕੇ ਥੋੜ੍ਹੀ ਦੇਰ ਲਈ ਬੈਠ ਜਾਵੇ ਤੇ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਹਦੀ ਗੱਲ ਪੂਰੇ ਧਿਆਨ ਨਾਲ ਸੁਣੇ, ਤਾਂ ਉਹ ਬੱਚਾ ਨਾ ਸਿਰਫ ਆਪਣੇ ਆਪ ਨੂੰ ਸਮਝਿਆ ਹੋਇਆ ਮਹਿਸੂਸ ਕਰਦਾ ਹੈ, ਸਗੋਂ ਮਾਂ ਨਾਲ ਇੱਕ ਗਹਿਰਾ ਨਾਤਾ ਵੀ ਮਹਿਸੂਸ ਕਰਦਾ। ਸੁਣਨਾ ਸਿਰਫ ਸ਼ਬਦਾਂ ਨੂੰ ਸੁਣਨਾ ਨਹੀਂ, ਇਹ ਸਾਹਮਣੇ ਵਾਲੇ ਦੀ ਆਤਮਾ ਨੂੰ ਛੂਹਣਾ ਹੈ। ਮਾਈਂਡਫੁਲਨੈਸ ਦਾ ਅਰਥ ਸਿਰਫ ਆਪਣੇ ਮਨ ਨੂੰ ਸ਼ਾਂਤ ਕਰਨਾ ਜਾਂ ਆਪਣੇ ਕੰਮਾਂ ਵਿੱਚ ਜਾਗਰੂਕ ਰਹਿਣਾ ਨਹੀਂ, ਸਗੋਂ ਇਹ ਵੀ ਹੁੰਦਾ ਹੈ ਕਿ ਅਸੀਂ ਸਾਹਮਣੇ ਵਾਲੇ ਵਿਅਕਤੀ ਦੀ ਮੌਜੂਦਗੀ ਨੂੰ ਪੂਰੀ ਜਾਗਰੂਕਤਾ ਤੇ ਸਨਮਾਨ ਦੇ ਨਾਲ ਮਹਿਸੂਸ ਕਰੀਏ। ਜਦੋਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਹੋਵੋ ਤਾਂ ਤੁਹਾਡਾ ਧਿਆਨ ਸਿਰਫ ਉਸ ਗੱਲਬਾਤ ਤੇ ਹੋਣਾ ਚਾਹੀਦਾ, ਨਾ ਕਿ ਕਿਸੇ ਹੋਰ ਚੀਜ਼ ਤੇ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਪਲ ਲਈ ਰੁਕੋ, ਇੱਕ ਡੂੰਘਾ ਸਾਹ ਲਓ ਤੇ ਆਪਣੇ ਮਨ ਨੂੰ ਉਸ ਪਲ ਵਿੱਚ ਲਿਆਓ। ਇਹ ਛੋਟਾ ਜਿਹਾ ਅਭਿਆਸ ਤੁਹਾਡੀ ਗੱਲਬਾਤ ਨੂੰ ਗਹਿਰੀ, ਮਾਇਨੇਦਾਰ ਤੇ ਪਿਆਰ ਭਰੀ ਬਣਾ ਦੇਵੇਗਾ। ਜਦੋਂ ਅਸੀਂ ਇੰਜ ਸੁਣਦੇ ਹਾਂ ਤਾਂ ਸਾਹਮਣੇ ਵਾਲਾ ਵਿਅਕਤੀ ਨਾ ਸਿਰਫ ਆਪਣੇ ਆਪ ਨੂੰ ਸਮਝਿਆ ਹੋਇਆ ਮਹਿਸੂਸ ਕਰਦਾ, ਸਗੋਂ ਆਪਣੀ ਕੀਮਤ ਤੇ ਸਨਮਾਨ ਵੀ ਮਹਿਸੂਸ ਕਰਦਾ ਹੈ ਤੇ ਇੱਥੋਂ ਹੀ ਅਸਲ ਜੋੜ, ਅਸਲ ਰਿਸ਼ਤੇ ਬਣਨੇ ਸ਼ੁਰੂ ਹੁੰਦੇ ਨੇ। ਧਿਆਨ ਰੱਖੋ, ਸ਼ਬਦਾਂ ਵਿੱਚ ਜਾਦੂ ਹੁੰਦਾ। ਸਹੀ ਸ਼ਬਦ ਇਲਾਜ ਕਰ ਸਕਦੇ ਨੇ, ਗਲਤ ਸ਼ਬਦ ਜ਼ਖਮ ਦੇ ਸਕਦੇ ਨੇ। ਜਦੋਂ ਕੋਈ ਵੀ ਤੁਹਾਡੇ ਕੋਲ ਆਪਣੀ ਗੱਲ ਸਾਂਝੀ ਕਰ ਰਿਹਾ ਹੋਵੇ ਤਾਂ ਉਸ ਨੂੰ ਪੂਰਾ ਸਮਾਂ ਦਿਓ। ਉਹਦੀ ਆਵਾਜ਼, ਉਹਦੇ ਸ਼ਬਦਾਂ ਦੇ ਪਿੱਛੇ ਦੀ ਭਾਵਨਾ ਤੇ ਉਸ ਦੇ ਚੁੱਪ ਦੇ ਅਰਥ ਨੂੰ ਵੀ ਮਹਿਸੂਸ ਕਰੋ। ਜੇਕਰ ਕੋਈ ਦੁਖੀ ਜਾਂ ਪਰੇਸ਼ਾਨ ਹੋਵੇ ਤਾਂ ਉਸ ਨੂੰ ਬੋਲਣ ਦਿਓ। ਤੁਹਾਡਾ ਕੰਮ ਸਿਰਫ ਸੁਣਨ ਦਾ, ਨਾ ਸਲਾਹ ਦੇਣ ਦਾ, ਨਾ ਹੱਲ ਸੁਝਾਉਣ ਦਾ, ਜਦੋਂ ਤੱਕ ਕਿ ਉਹ ਮੰਗੇ ਨਾ। ਅਕਸਰ ਲੋਕ ਸਿਰਫ ਇਸ ਲਈ ਠੀਕ ਹੋ ਜਾਂਦੇ ਨੇ ਕਿਉਂਕਿ ਉਹਨਾਂ ਦੀ ਗੱਲ ਬਿਨਾਂ ਟੋਕਣ, ਬਿਨਾਂ ਆਲੋਚਨਾ ਦੇ ਸੁਣੀ ਜਾਂਦੀ। ਗਹਿਰੀ ਸੁਣਵਾਈ ਇੱਕ ਪਿਆਰ ਭਰਿਆ ਤੋਹਫਾ ਹੈ। ਇਹ ਸਾਹਮਣੇ ਵਾਲੇ ਨੂੰ ਦੱਸਦਾ ਕਿ ਉਹ ਇਕੱਲਾ ਨਹੀਂ ਆ। ਉਦਾਹਰਣ ਵਜੋਂ, ਜੇਕਰ ਕੋਈ ਵਿਅਕਤੀ ਆਪਣੇ ਕੰਮ ਦੀ ਥਾਂ ਉੱਤੇ ਦੂਜਿਆਂ ਨੂੰ ਸ਼ਾਂਤ ਮਨ ਨਾਲ ਸੁਣਦਾ ਤੇ ਦਇਆ ਭਰੇ ਸ਼ਬਦ ਵਰਤਦਾ, ਤਾਂ ਉਹਦਾ ਵਿਵਹਾਰ ਹੌਲੀ-ਹੌਲੀ ਆਪਣੇ ਆਸ-ਪਾਸ ਦੇ ਮਾਹੌਲ ਨੂੰ ਬਦਲ ਦੇਵੇਗਾ। ਆਪਸੀ ਟਕਰਾਅ ਘੱਟ ਹੋਣ ਲੱਗਣਗੇ, ਸਹਿਯੋਗ ਵਧੇਗਾ ਤੇ ਲੋਕ ਇੱਕ ਦੂਜੇ ਦੇ ਨਾਲ ਹੋਰ ਖੁੱਲ੍ਹੇ ਤੇ ਇਮਾਨਦਾਰ ਹੋ ਜਾਣਗੇ। ਪਰ ਯਾਦ ਰੱਖੋ, ਅਸੀਂ ਦੂਜਿਆਂ ਦੀ ਤਕਲੀਫ ਜਾਂ ਉਹਨਾਂ ਦੀਆਂ ਭਾਵਨਾਵਾਂ ਉਦੋਂ ਹੀ ਸਮਝ ਸਕਦੇ ਹਾਂ ਜਦੋਂ ਸਾਡਾ ਆਪਣਾ ਮਨ ਸ਼ਾਂਤ ਹੋਵੇ ਤੇ ਸਥਿਰ ਹੋਵੇ। ਜੇਕਰ ਸਾਡਾ ਹੀ ਮਨ ਚਿੰਤਾਵਾਂ, ਗੁੱਸੇ ਜਾਂ ਉਲਝਣਾਂ ਨਾਲ ਭਰਿਆ ਹੋਵੇ ਤਾਂ ਅਸੀਂ ਕਿਸੇ ਹੋਰ ਦੇ ਦੁੱਖ ਨੂੰ ਕਿਵੇਂ ਮਹਿਸੂਸ ਕਰਾਂਗੇ? ਇਸ ਲਈ ਆਪਣੇ ਮਨ ਨੂੰ ਇੱਕ ਸ਼ਾਂਤ ਝੀਲ ਵਾਂਗ ਬਣਾਓ, ਤਾਂ ਹੀ ਤੁਸੀਂ ਉਸ ਵਿੱਚ ਦੂਜਿਆਂ ਦੇ ਪਰਛਾਵੇਂ ਸਾਫ਼ ਦੇਖ ਸਕੋਗੇ। ਤੇ ਅਖੀਰ ਦੀ ਗੱਲ, ਤੁਸੀਂ ਇਕੱਲੇ ਨਹੀਂ ਹੋ ਜਿਸ ਦੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਨੇ। ਹਰ ਕੋਈ ਕਿਸੇ ਨਾ ਕਿਸੇ ਪੱਧਰ ਤੇ ਸੰਘਰਸ਼ ਕਰ ਰਿਹਾ ਹੈ। ਪਰ ਜੇਕਰ ਤੁਸੀਂ ਆਪਣੇ ਦੁੱਖ ਤੋਂ ਭੱਜਣ ਦੀ ਬਜਾਏ ਉਸ ਨੂੰ ਜਾਗਰੂਕਤਾ ਨਾਲ ਗਲੇ ਲਗਾਵੋ ਤਾਂ ਉਹ ਦੁੱਖ ਤੁਹਾਨੂੰ ਕੁਝ ਸਿਖਾ ਸਕਦਾ ਹੈ। ਇਹ ਗੱਲ ਯਾਦ ਰੱਖੋ ਕਿ ਜੇ ਕੋਈ ਚਿੱਕੜ ਨਹੀਂ ਤਾਂ ਕੋਈ ਕਮਲ ਵੀ ਨਹੀਂ। ਸਾਡੇ ਦੁੱਖ ਤੇ ਪਰੇਸ਼ਾਨੀਆਂ ਹੀ ਉਹ ਜ਼ਮੀਨ ਨੇ ਜਿੱਥੋਂ ਸਮਝਦਾਰੀ, ਪ੍ਰੇਮ ਤੇ ਅਸਲ ਖੁਸ਼ੀ ਪੈਦਾ ਹੁੰਦੇ ਨੇ। ਮਾਈਂਡਫੁਲਨੈਸ ਸਾਨੂੰ ਇਹ ਨਹੀਂ ਸਿਖਾਉਂਦਾ ਕਿ ਦੁੱਖ ਨੂੰ ਮਿਟਾ ਦਿਓ, ਸਗੋਂ ਇਹ ਸਾਨੂੰ ਸਿਖਾਉਂਦਾ ਏ ਕਿ ਅਸੀਂ ਉਸ ਦੁੱਖ ਦੇ ਨਾਲ ਬੈਠੀਏ, ਉਸ ਨੂੰ ਸੁਣੀਏ ਤਾਂ ਜੋ ਅਸੀਂ ਉਹਨੂੰ ਸਮਝ ਸਕੀਏ। ਤੇ ਜਦੋਂ ਸਮਝ ਆਉਂਦੀ ਆ, ਇਲਾਜ ਆਪਣੇ ਆਪ ਸ਼ੁਰੂ ਹੋ ਜਾਂਦਾ। ਕਈ ਵਾਰ ਲੋਕ ਸੋਚਦੇ ਨੇ ਕਿ ਮਾਈਂਡਫੁਲਨੈਸ ਦਾ ਮਤਲਬ ਹੈ ਹਮੇਸ਼ਾ ਖੁਸ਼ ਰਹਿਣਾ, ਪਰ ਅਸਲ ਸੱਚ ਇਹ ਵੇ ਕਿ ਮਾਈਂਡਫੁਲਨੈਸ ਦਾ ਅਰਥ ਹੈ ਹਰ ਭਾਵਨਾ, ਚਾਹੇ ਉਹ ਸੁੱਖ ਹੋਵੇ ਜਾਂ ਦੁੱਖ ਹੋਵੇ, ਉਸ ਨੂੰ ਸੱਚਾਈ ਤੇ ਨਰਮੀ ਨਾਲ ਮਹਿਸੂਸ ਕਰਨਾ। ਜਦੋਂ ਅਸੀਂ ਮਾਈਂਡਫੁਲਨੈਸ ਨੂੰ ਰੋਜ਼ ਦੀਆਂ ਛੋਟੀਆਂ-ਛੋਟੀਆਂ ਗੱਲਾਂ ਵਿੱਚ ਲਿਆਉਣ ਲੱਗ ਪੈਂਦੇ ਹਾਂ, ਜਿਵੇਂ ਪਾਣੀ ਪੀਣਾ, ਤੁਰਨਾ, ਖਾਣਾ, ਸਾਹ ਲੈਣਾ, ਤਾਂ ਹੌਲੀ-ਹੌਲੀ ਸਾਡੇ ਅੰਦਰ ਇੱਕ ਗਹਿਰਾਈ ਬਣ ਜਾਂਦੀ। ਫਿਰ ਅਸੀਂ ਜ਼ਿੰਦਗੀ ਨੂੰ ਸਿਰਫ ਜਿਉਂਦੇ ਨਹੀਂ ਆ, ਸਗੋਂ ਉਹਨੂੰ ਮਹਿਸੂਸ ਕਰਨਾ ਸਿੱਖ ਜਾਂਦੇ ਹਾਂ। ਉਹੀ ਪਲ ਜਿੱਥੇ ਅਸੀਂ ਪੂਰੀ ਤਰ੍ਹਾਂ ਜਾਗਰੂਕ ਹੁੰਦੇ ਹਾਂ, ਉਹੀ ਅਸਲ ਜੀਵਨ ਹੁੰਦਾ ਹੈ। ਜਦੋਂ ਅਸੀਂ ਗਹਿਰਾਈ ਨਾਲ ਜਿਉਂਦੇ ਹਾਂ ਤਾਂ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਇਕੱਲੇ ਨਹੀਂ ਹਾਂ, ਅਸੀਂ ਪੂਰੇ ਬ੍ਰਹਿਮੰਡ ਨਾਲ ਜੁੜੇ ਹੋਏ ਹਾਂ। ਮਾਈਂਡਫੁਲਨੈਸ ਕੋਈ ਵੱਖਰਾ ਕੀਤਾ ਜਾਣ ਵਾਲਾ ਕੰਮ ਨਹੀਂ ਆ, ਇਹ ਤਾਂ ਸਗੋਂ ਜੀਵਨ ਦੀ ਧੜਕਣ ਆ, ਜਿਸ ਨੂੰ ਹਰ ਪਲ ਮਹਿਸੂਸ ਕੀਤਾ ਜਾ ਸਕਦਾ ਹੈ। ਇਹ ਇੱਕ ਅਰਦਾਸ ਵਾਂਗ ਆ, ਇੱਕ ਧਿਆਨ ਵਾਂਗ ਆ, ਇੱਕ ਸ਼ੁੱਧ ਮੌਜੂਦਗੀ ਜਿੱਥੇ ਅਸੀਂ ਪੂਰੀ ਤਰ੍ਹਾਂ ਇੱਥੇ ਹਾਂ, ਪੂਰੀ ਤਰ੍ਹਾਂ। ਹੁਣ ਜੇਕਰ ਤੁਸੀਂ ਹਰ ਰੋਜ਼ ਸਿਰਫ 5 ਮਿੰਟ ਵੀ ਪੂਰੀ ਜਾਗਰੂਕਤਾ ਨਾਲ ਬਿਤਾਏ ਤਾਂ ਉਹ 5 ਮਿੰਟ ਤੁਹਾਡੀ ਪੂਰੀ ਜ਼ਿੰਦਗੀ ਬਦਲ ਸਕਦੇ ਨੇ ਤੇ ਹੌਲੀ-ਹੌਲੀ ਉਹ 5 ਮਿੰਟ ਵਧਦੇ ਵਧਦੇ ਤੁਹਾਡੀ ਪੂਰੀ ਜ਼ਿੰਦਗੀ ਬਣ ਸਕਦੇ ਨੇ। ਇਸ ਲਈ ਅਗਲੀ ਵਾਰੀ ਜਦੋਂ ਤੁਸੀਂ ਸਾਹ ਲਵੋ ਤਾਂ ਸਿਰਫ ਹਵਾ ਨੂੰ ਅੰਦਰ ਨਾ ਲਓ, ਸਗੋਂ ਉਸ ਜੀਵਨ ਨੂੰ ਮਹਿਸੂਸ ਕਰੋ ਜੋ ਹਰ ਸਾਹ ਵਿੱਚ ਵਹਿ ਰਿਹਾ ਹੈ। ਜਦੋਂ ਤੁਸੀਂ ਤੁਰੋ ਤਾਂ ਸਿਰਫ ਮੰਜ਼ਿਲ ਉੱਤੇ ਧਿਆਨ ਨਾ ਦਿਓ, ਸਗੋਂ ਹਰ ਕਦਮ ਨੂੰ ਧਿਆਨ ਨਾਲ ਰੱਖੋ। ਤੇ ਜਦੋਂ ਤੁਸੀਂ ਕਿਸੇ ਨਾਲ ਮਿਲੋ ਤਾਂ ਸਿਰਫ ਗੱਲਾਂ ਹੀ ਨਾ ਕਰੋ, ਸਗੋਂ ਉਹਨਾਂ ਦੀ ਮੌਜੂਦਗੀ ਨੂੰ ਪੂਰੀ ਤਰ੍ਹਾਂ ਸਵੀਕਾਰ ਕਰੋ। ਮਾਈਂਡਫੁਲਨੈਸ ਕੋਈ ਲਕਸ਼ ਨਹੀਂ ਹੈ, ਸਗੋਂ ਇੱਕ ਰਾਹ ਆ। ਇਸ ਰਾਹ ਤੇ ਤੁਰਨ ਲਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ। ਤੁਹਾਡੇ ਕੋਲ ਪਹਿਲਾਂ ਹੀ ਸਭ ਕੁਝ ਆ, ਤੁਹਾਡੇ ਸਾਹ, ਤੁਹਾਡਾ ਸਰੀਰ, ਇਹ ਪਲ, ਸਿਰਫ ਇਹਨਾਂ ਨੂੰ ਜਾਗਰੂਕਤਾ ਨਾਲ ਜਿਓ। ਸੋ ਇੰਨਾ ਕਹਿ ਕੇ ਬੁੱਧ ਭਿਕਸ਼ੂ ਨੇ ਆਪਣੀ ਗੱਲ ਖਤਮ ਕੀਤੀ। ਉਸ ਲੜਕੇ ਨੂੰ ਵੀ ਸਮਝ ਆ ਚੁੱਕੀ ਸੀ ਕਿ ਹੁਣ ਉਸ ਨੂੰ ਕੀ ਕਰਨਾ। ਉਸਨੇ ਮਹਾਤਮਾ ਜੀ ਦਾ ਧੰਨਵਾਦ ਕੀਤਾ ਤੇ ਉੱਥੋਂ ਚਲਿਆ ਗਿਆ। ਸੋ ਦੋਸਤੋ, ਉਮੀਦ ਆ ਕਿ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਜੁੜ ਜਾਓ ਜੀ Punjabi Story Teshan ਦੇ ਨਾਲ। ਫਿਰ ਮਿਲਦੇ ਹਾਂ ਇੱਕ ਹੋਰ ਇਸ ਤਰ੍ਹਾਂ ਦੀ ਸੋਹਣੀ ਜਿਹੀ ਵੀਡੀਓ ਦੇ ਨਾਲ। ਤਦ ਤੱਕ ਲਈ ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ।